ਹੁਣ ਕੀ ਹਾਲਾਤ?
ਦੇਖੋ ਜੀ, ਨਸ਼ਾ ਜਿਹੜਾ ਵਾ ਸਰਕਾਰ ਨੇ ਖਤਮ ਕਰਨਾ ਜਾਂ ਪੁਲਿਸ ਨੇ ਖਤਮ ਕਰਨਾ, ਉਹ ਤਾਂ ਹੈ ਹੀ ਹੈ। ਜਿੰਨਾ ਚਿਰ ਲੋਕੀ ਨਸ਼ਾ ਕਰਨ ਵਾਲੇ ਮਨ ਨਹੀਂ ਆਪਣਾ ਬਣਾਉਣਗੇ ਵੀ ਅਸੀਂ ਨਸ਼ਾ ਛੱਡਣਾ ਹੈ, ਉਹ ਉਹਨਾਂ ਦੇ ਜਿੱਥੋਂ ਵੀ ਉਪਲਬਧ ਹੋਇਆ, ਜੇ ਇਸ ਪਿੰਡ 'ਚ ਬੰਦ ਹੋਏਗਾ ਤਾਂ ਦੂਸਰੇ ਪਿੰਡ 'ਚ ਜਾ ਕੇ ਲੈ ਆਉਣਗੇ ਜਾਂ ਮਤਲਬ ਹੋਰ ਕੋਈ ਨਾ ਕੋਈ ਢੰਗ ਅਪਣਾ ਲੈਣਗੇ।
ਸੁਧਾਰ ਤੇ ਹੋ ਰਿਹਾ ਜੀ।
ਸੁਧਾਰ ਹੋ ਰਹੇ ਨੇ। ਤੇ ਨਸ਼ੇ ਦੀ ਗੱਲ ਚੱਲੀ ਸੀ, ਨਸ਼ਾ?
ਨਸ਼ਾ ਕੁਝ ਪਰਸੈਂਟ ਜਿਹੜਾ ਨਾ, 90% ਜਿਹੜਾ ਖਤਮ ਹੋਇਆ।
ਕੁਝ ਪਰਸੈਂਟ ਨਹੀਂ, 90% ਬਹੁਤ ਜ਼ਿਆਦਾ ਹੁੰਦਾ।
90% ਹੋ ਗਿਆ।
ਹਾਂਜੀ।
90% ਹੋ।
10% ਰਹਿ ਗਏ ਹਜੇ, ਹਨਾ? ਉਹ ਵੀ ਐਸਐਸਪੀ ਸਾਹਿਬ ਨੂੰ ਅਸੀਂ ਬੇਨਤੀ ਕਰਾਂਗੇ ਵੀ ਜਿਹੜੇ 10% ਰਹਿ ਗਏ ਉਹਨਾਂ ਦਾ ਵੀ ਕਰੋ ਸਫਾਇਆ।
ਲੰਘਣਾ ਬੜਾ ਮੁਸ਼ਕਲ ਆ ਉੱਥੋਂ ਦੀ। ਬਾਕੀ ਨਸ਼ੇ ਦੀ ਗੱਲ ਜਿਹੜੀ ਕਰਦੇ ਤੇ ਨਸ਼ਾ ਨਹੀਂ ਬੰਦ ਹੋਣਾ, ਜੋ ਮਰਜ਼ੀ ਕਰ ਲੈ ਕੋਈ।
ਨਸ਼ਾ ਓਨਾ ਹੀ ਆ।
ਹਾਂਜੀ।
ਨਸ਼ਾ ਓਨਾ ਹੀ ਆ ਜੀ।
ਨਹੀਂ, ਦੇਖੋ, ਸਾਰੇ ਲੋਕੀ ਕਹਿ ਰਹੇ ਵੀ ਫਰਕ ਪਿਆ ਵਾ।
ਇਹ ਗੱਲ ਠੀਕ ਹੈ, ਫਰਕ ਪਿਆ, ਜਿਹੜਾ ਇਹ ਫਰਕ ਪਿਆ ਉਹ ਦੇਖਣ ਨੂੰ ਹੀ ਹੈ, ਵਿੱਚੋਂ ਅੰਦਰ ਉੱਥੇ ਦਾ ਉੱਥੇ ਹੀ ਹੈ ਕੰਮ।
ਕੋਈ ਫਰਕ ਨਹੀਂ ਐਵੇਂ।
ਅੱਛਾ, ਫਰਕ ਪਿਆ ਵਾ, ਨਾਲੇ ਕਹੀ ਜਾਂਦੇ, ਨਾਲੇ ਕਹਿੰਦੇ ਉੱਥੇ ਹੀ ਆ। ਪਰ ਚਲੋ, ਹੋਰ ਲੋਕਾਂ ਨਾਲ ਵੀ ਗੱਲਬਾਤ ਕਰ ਲਾਂਗੇ, ਸਵਾਲ ਪੁੱਛਾਂਗੇ।
ਇਹ ਸਾਡੀ ਗੌਰਮੈਂਟਾਂ ਦਾ ਜਿਹੜਾ ਬੀਜ ਬੀਜਿਆ ਨਾ, ਇਹ ਨਹੀਂ ਮੁੱਕਣਾ।
ਭਾਜੀ, ਕਿੰਨੀ ਉਮਰ ਆ?
ਮੇਰੀ 63 ਸਾਲ ਜੀ।
63 ਸਾਲ। ਕੀ ਸੁਧਾਰ ਵੇਖਣਾ ਚਾਹੁੰਦੇ ਹੋ ਪਿੰਡ ਦੇ ਵਿੱਚ?
ਪਿੰਡ 'ਚ ਸੁਧਾਰ ਜੀ, ਮੇਰੀ 60 65 ਸਾਲ ਉਮਰ ਤੱਕ ਅਜੇ ਤੱਕ ਹੋਇਆ ਕੋਈ ਨਹੀਂ।
ਅੱਛਾ ਜੀ।
ਅੱਗੇ ਹੁਣ ਦੇਖੋ ਕੀ ਬਣਦਾ।
ਨਹੀਂ, ਪਿੰਡ ਦੇ ਵਿੱਚ ਚਾਹੁੰਦੇ ਕੀ, ਕੀ ਵੇਖਣਾ ਕੀ ਚਾਹੁੰਦੇ ਹੋ, ਕੀ ਸੁਧਾਰ ਹੋਣਾ ਚਾਹੀਦਾ?
ਸੁਧਾਰ ਹੋਣਾ ਕਿ ਜੀ, ਪਹਿਲੇ ਸਰਪੰਚ ਸਾਹਿਬ ਬਣੇ, 60 ਸਾਲ ਕੀਤੇ ਉਹਨਾਂ ਨੇ, ਉਹ ਤੇ ਗ੍ਰਾਮ ਸੂਚੀ 'ਚ ਪਨਿਆੜ ਆ ਗਿਆ।
ਅੱਛਾ ਜੀ।
ਤੇ ਉਹ ਤੇ ਗ੍ਰਾਮ ਸੂਚੀ ਆਈ ਨਹੀਂ।
ਤੇ ਹੁਣ ਕੀ ਸੁਧਾਰ ਵੇਖਣਾ ਚਾਹੁੰਦੇ ਹੋ, ਦੱਸੋ ਕੋਈ ਹੋਰ।
ਸਰਪੰਚ ਨੇ ਆਇਆ ਨੇ, ਨਵੇਂ ਨੇ ਗਲੀਆਂ ਗੁਲੀਆਂ ਵਿਚਾਰੇ ਨੇ ਬਣਾ ਦਿੱਤੀਆਂ ਨੇ।
ਬਣਾ ਦਿੱਤੀ, ਫਿਰ ਸੁਧਾਰ ਹੋਇਆ ਹੀ ਆ ਨਾ?
ਹਾਂਜੀ, ਹੋਇਆ ਜੀ, ਹੋਇਆ।
ਇੱਥੇ ਦੀ ਹਿਸਟਰੀ ਅਜੇ ਵੀ ਤੁਸੀਂ ਦੇਖ ਸਕਦੇ ਹੋ, ਪੁੱਟ ਸਕਦੇ ਹੋ। ਜਦੋਂ ਕਿਤੇ ਵੀ ਤੁਸੀਂ ਇੱਥੇ ਬੋਰ ਕਰਦੇ ਹੋ ਜਾਂ ਥੱਲੇ ਕੋਈ ਗੱਟਰ ਵਗੈਰਾ ਮਿੱਟੀ ਪੁੱਟਦੇ ਹੋ, 10 ਫੁੱਟ, 8 ਫੁੱਟ, 20 ਫੁੱਟ ਤੱਕ ਤੁਹਾਨੂੰ ਹੱਡੀਆਂ ਦੇ ਪਿੰਜਰ, ਪੂਰੇ ਪੂਰੀ ਖੋਪੜੀਆਂ ਔਰ ਪੂਰਾ ਪੂਰਾ ਆਦਮੀ ਦਾ ਜਿਹੜਾ
ਸਕੈਲਟਨ ਜਿਹੜਾ ਹੈਗਾ।
ਕੰਗਾਲ ਵਗੈਰਾ ਮਿਲੇਗਾ।
ਪਿੰਡਾਂ ਦੀ ਸੱਥ ਪ੍ਰੋਗਰਾਮ ਦੇ ਤਹਿਤ ਮੈਂ ਅੱਜ ਗੁਰਦਾਸਪੁਰ ਜਿਲ੍ਹੇ ਦੇ ਪਿੰਡ ਪਨਿਆੜ ਦੇ ਵਿੱਚ ਪਹੁੰਚਿਆ ਹਾਂ। ਇਹ ਉਹ ਪਿੰਡ ਹੈ ਜਿੱਥੇ ਦੋ ਦੇਸ਼ਾਂ ਦੇ ਪ੍ਰਧਾਨ ਮੰਤਰੀ ਕਿਸੇ ਵੇਲੇ ਇੱਥੇ ਪਿੰਡ ਦੇ ਵਿੱਚ ਇਕੱਠੇ ਹੋਏ ਸਨ। ਜਦੋਂ ਹਿੰਦੁਸਤਾਨ ਪਾਕਿਸਤਾਨ ਦਾ ਬਟਵਾਰਾ ਹੋਇਆ ਸੀ, 1947 ਦੀ ਗੱਲ ਕਰੀਏ ਤਾਂ ਇਸੇ ਪਿੰਡ ਦੇ ਵਿੱਚ ਇੱਕ ਰਿਫਿਊਜੀ ਕੈਂਪ ਲੱਗਾ ਸੀ, ਜਿਹਦੇ ਵਿੱਚ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਲਿਆਕਤ ਅਲੀ ਖਾਨ ਤੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਇਸੇ ਪਿੰਡ ਦੇ ਵਿੱਚ ਪਹੁੰਚੇ ਸੀ। ਔਰ ਇਸ ਪਿੰਡ ਦੇ ਵਿੱਚ ਉਹ ਚੌਂਕ ਵੀ ਮੌਜੂਦ ਹੈ ਜਿਹਨੂੰ ਨਹਿਰੂ ਚੌਂਕ ਦੇ ਨਾਂ ਨਾਲ ਜਾਣਿਆ ਜਾਂਦਾ। ਅੱਜ ਅਸੀਂ ਇਸ ਪਿੰਡ ਦੇ ਵਿੱਚ ਸਰਪੰਚ ਨਾਲ ਗੱਲ ਕਰਾਂਗੇ, ਲੋਕਾਂ ਨਾਲ ਗੱਲਬਾਤ ਕਰਾਂਗੇ ਵੀ ਪਿੰਡ ਦੇ ਕਿਹੜੇ-ਕਿਹੜੇ ਉਹ ਮੁੱਦੇ ਨੇ ਕਿ ਜਿਹੜੇ ਸਰਕਾਰ ਨੂੰ ਪੂਰੇ ਕਰਨੇ ਚਾਹੀਦੇ ਨੇ ਔਰ ਕਿਹੜੇ ਮੁੱਦੇ ਪੂਰੇ ਹੋਏ ਨੇ ਜਾਂ ਕਿਹੜੇ ਕੰਮ ਨੇ ਜਿਹੜੇ ਸਰਕਾਰ ਕੋਲ ਇਹਨਾਂ ਨੇ ਅਪਡੇਟ ਕੀਤੇ ਨੇ ਵੀ ਸਾਨੂੰ ਇਹ ਕੰਮ ਕਰਕੇ ਦਿਓ। ਤੇ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਤਸਵੀਰਾਂ ਦਿਖਾ ਦਈਏ ਵੀ ਇੱਕ ਪਿੰਡ ਦਾ ਬੋਹੜ ਆ ਬਹੁਤ ਪੁਰਾਣਾ, ਔਰ ਜਿਹਦੇ ਥੱਲੇ ਜ਼ਿਆਦਾਤਰ ਲੋਕ ਸ਼ਾਮ ਦੇ ਸਮੇਂ ਇੱਥੇ ਬੈਠਦੇ ਨੇ ਔਰ ਸ਼ਾਮ ਦੇ ਸਮੇਂ ਇੱਥੇ ਆਪਣੇ ਪਿੰਡ ਦੇ ਵਿਕਾਸ ਵਾਸਤੇ, ਹੋਰ ਪਿੰਡ ਦੇ ਵਿੱਚ ਜੇ ਕੋਈ ਨਸ਼ਾ ਨੁਸ਼ਾ ਚੱਲ ਰਿਹਾ ਉਹਦੇ ਬਾਰੇ 'ਚ ਚਰਚਾ ਕਰਦੇ ਨੇ ਕਿ ਉਹਨੂੰ ਕਿਵੇਂ ਬੰਦ ਕਰਾਉਣਾ। ਤੇ ਸਭ ਤੋਂ ਪਹਿਲਾਂ ਤੇ ਪਿੰਡ ਦੇ ਸਰਪੰਚ ਵਰਿੰਦਰ ਸਿੰਘ ਜੀ ਨਾਲ ਗੱਲਬਾਤ ਕਰਾਂਗੇ, ਆਮ ਆਦਮੀ ਪਾਰਟੀ ਦੇ ਸਰਪੰਚ ਨੇ। ਭਾਈ ਸਾਹਿਬ, ਇਹ ਦੱਸ ਦਿਓ ਕਿ ਇਲੈਕਸ਼ਨ ਦੇ ਦੌਰਾਨ ਜਿਹੜੇ ਆਪਾਂ ਇਹਨਾਂ ਲੋਕਾਂ ਨਾਲ ਗੱਲਬਾਤ ਕੀਤੀ ਸੀ ਕਿ ਆਪਾਂ ਕਿਹੜੇ ਕੰਮ ਸੀ ਜਿਹੜੇ ਉਹ ਤੁਸੀਂ ਕਰਾ ਕੇ ਦੇਣੇ ਨੇ ਪਿੰਡ ਦੇ ਵਿੱਚ?
ਮੈਂ ਵਰਿੰਦਰ ਸਿੰਘ, ਪਿੰਡ ਪਨਿਆੜ ਦਾ ਸਰਪੰਚ ਹਾਂ। ਇਲੈਕਸ਼ਨ ਦੇ ਦੌਰਾਨ ਅਸੀਂ ਸਭ ਤੋਂ ਪਹਿਲਾਂ ਨਸ਼ੇ ਵਾਸਤੇ ਗੱਲ ਕੀਤੀ ਸੀ।
ਵੀ ਨਸ਼ਾ ਪਿੰਡ ਚੋਂ ਮੁਕਾ ਕੇ ਦੇਵਾਂਗੇ, ਖਤਮ ਕਰਾਂਗੇ। ਨਸ਼ੇ ਦੇ ਵਾਸਤੇ ਅਸੀਂ ਕਿਸੇ ਦੇ ਮਗਰ ਨਹੀਂ ਜਾਵਾਂਗੇ ਤੇ ਪਰਮਾਤਮਾ ਦੀ ਕਿਰਪਾ ਨਾਲ, ਸਰਕਾਰਾਂ ਦੀ ਕਿਰਪਾ ਨਾਲ ਜੋ ਵੀ ਹੈ ਨਸ਼ਾ ਅਜ ਤੱਕ ਲਗਭਗ ਹੁਣ ਤੇ ਬੰਦ ਹੋ ਚੁੱਕਾ ਹੈ। 99% ਕਹਿ ਸਕਦੇ ਹਾਂ ਅਸੀਂ ਵੀ ਜਿਹੜਾ ਨਸ਼ਾ ਬੰਦ ਹੋ ਚੁੱਕਾ। ਤੇ ਜਿਹੜੀ ਗੱਲ ਤੁਸੀਂ ਪੰਡਤ ਜਵਾਹਰ ਲਾਲ ਨਹਿਰੂ ਦੀ ਕੀਤੀ ਸੀ ਆਜ਼ਾਦੀ ਵੇਲੇ, 47 ਤੋਂ ਬਾਅਦ ਅਸੀਂ ਵੀ ਆਪਣੇ ਬਜ਼ੁਰਗਾਂ ਕੋਲ ਸੁਣਦੇ ਰਹੇ ਹਾਂ ਵੀ ਸੰਨ 47 ਤੋਂ ਬਾਅਦ ਇੱਥੇ ਪੰਡਤ ਜਵਾਹਰ ਲਾਲ ਨਹਿਰੂ ਜੀ ਆਏ ਸੀ ਪਿੰਡ ਪਨਿਆੜ, ਰਿਫਿਊਜੀ ਕੈਂਪ ਲੱਗਾ ਸੀ।
ਰਿਫਿਊਜੀ ਕੈਂਪ ਲੱਗਾ ਸੀ ਇੱਕ, ਹਾਂ।
ਇਹ ਅਸੀਂ ਆਪਣੇ ਬਜ਼ੁਰਗਾਂ ਕੋਲ ਸੁਣਿਆ ਸੀ ਇੱਦਾਂ ਜੀ ਵੀ ਕੈਂਪ ਲੱਗਾ ਸੀ।
ਅੱਛਾ, ਇੱਕ ਚੀਜ਼ ਹੋਰ ਦੱਸੋ ਵੀ ਕੁਝ ਸਰਕਾਰ ਕੋਲੋਂ ਆਪਾਂ ਕਿਹੜੀ ਕਿਹੜੀਆਂ ਡਿਮਾਂਡਾਂ ਕੀਤੀਆਂ ਨੇ ਵੀ ਇਹ ਪਿੰਡ ਦੇ ਵਿੱਚ ਆਹ ਕੰਮ ਹੋਣਾ ਚਾਹੀਦਾ, ਜਿਵੇਂ ਰੇਲਵੇ ਸਟੇਸ਼ਨ ਦੱਸ ਰਹੇ ਸੀ ਇੱਕ ਲਾਈਨ।
ਅਸੀਂ ਸਰਕਾਰ ਕੋਲੋਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਪਿੰਡ ਪਨਿਆੜ ਦੇ ਵਿੱਚ ਕਮ ਸੇ ਕਮ ਵੀ 2,500-3 ਹਜ਼ਾਰ ਦੀ ਵੋਟ ਹੈ ਇੱਥੇ। ਲਾਗੇ ਸਾਡਾ ਪਿੰਡ ਗਾਂਧੀਆਂ ਆ, ਘੱਟੋ ਘੱਟ ਵੀ 20-25 ਪਿੰਡ ਲੱਗਦੇ ਨੇ ਇੱਥੇ। ਸ਼ੂਗਰ ਮਿਲ ਸਾਡੇ ਪਿੰਡ ਹੈਗੀ ਹੈ, ਬੇਅੰਤ ਕਾਲਜ ਸਾਡੇ ਲਾਗੇ ਨੇ, ਕੋਕੋ ਕੋਲਾ ਦੀ ਫੈਕਟਰੀ ਖੁੱਲ੍ਹੀ ਇੱਥੇ ਸਾਡੇ ਲਾਗੇ। ਤੇ ਅਸੀਂ ਸਾਰਿਆਂ ਨਾਲੋਂ ਪਹਿਲਾਂ ਮੰਗ ਕਰਦੇ ਵੀ ਸਾਡੇ ਪਿੰਡ ਵਿੱਚ ਇੱਕ ਰੇਲਵੇ ਸਟੇਸ਼ਨ ਜਲਦੀ ਤੋਂ ਜਲਦੀ ਤਿਆਰ ਹੋਣਾ ਚਾਹੀਦਾ, ਜਦ ਕਿ ਇਹਦਾ ਪ੍ਰੋਸੈਸ ਚੱਲ ਵੀ ਰਿਹਾ ਆ, ਕਾਫੀ ਦੇਰ ਤੋਂ ਪ੍ਰੋਸੈਸ ਚੱਲ ਵੀ ਰਿਹਾ ਇਹਦਾ, ਲੇਕਿਨ ਅਜੇ ਤੱਕ ਕੋਈ ਇਹਦਾ ਆਇਆ ਕੁਛ ਨਹੀਂ।
ਪ੍ਰੋਸੈਸ ਚੱਲ ਰਿਹਾ।
5-7 ਸਾਲ ਤੋਂ ਪ੍ਰੋਸੈਸ ਚੱਲ ਵੀ ਰਿਹਾ।
ਬਾਕੀ ਇਸ ਪਿੰਡ ਦੀਆਂ ਗਲੀਆਂ ਦੇ ਵਿੱਚ ਅਸੀਂ ਦੇਖਿਆ ਕਾਫੀ ਗਲੀਆਂ ਜਿਹੜੀਆਂ ਨੇ ਉਹ ਬਿਲਕੁਲ ਪਿੰਡ ਦੀਆਂ ਠੀਕ ਨੇ। ਔਰ ਜੇਕਰ ਨਸ਼ੇ ਦੀ ਗੱਲ ਕਰੀਏ ਤਾਂ ਨਸ਼ਾ ਇਸ ਪਿੰਡ ਦੇ ਵਿੱਚ ਨਸ਼ਾ ਖਤਮ ਹੋ ਗਿਆ ਜੀ?
90% ਖਤਮ ਹੋ ਹੀ ਗਿਆ ਲਗਭਗ।
ਹਾਲੇ 10% ਰਹਿੰਦਾ, ਉਹ ਵੀ ਨਿਕਲ ਜਾਏਗੀ ਕੰਮ।
ਹੈ, ਰਹਿੰਦਾ ਜੀ ਵਿੱਚ, ਉਹ ਵੀ ਨਿਕਲ ਹੀ ਜਾਏਗਾ ਕੋਈ।
ਐਸਐਸਪੀ ਗੁਰਦਾਸਪੁਰ ਜਿਹੜੇ ਅਦਿੱਤਿਆ ਜੀ ਨੇ, ਉਹ ਕਰ ਰਹੇ ਸਖਤੀ, ਉਹਨਾਂ ਤੇ ਕੋਈ ਹੈ ਵਿਸ਼ਵਾਸ?
ਹਾਂ, ਅਸੀਂ ਮਾਨਯੋਗ ਐਸਐਸਪੀ ਅਦਿੱਤੇ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਸਖਤੀ ਦੇ ਨਾਲ ਇਸ ਨਸ਼ੇ ਨੂੰ ਬੰਦ ਕਰਨ ਵਿੱਚ ਕਾਮਯਾਬੀ ਲਈ ਹੈ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਅੱਛਾ, ਇਸ ਪਿੰਡ ਦੇ ਵਿੱਚ ਨਸ਼ਾ ਸੀ ਉਹ ਬੰਦ ਹੋ ਗਿਆ,
ਸਾਡੇ ਪਿੰਡ ਵਿੱਚ ਨਸ਼ਾ ਸੀ, ਬੰਦ ਹੋ ਨਹੀਂ ਗਿਆ ਵੈਸੇ ਕਹਿ ਸਕਦੇ ਹਾਂ ਅਸੀਂ ਬਿਲਕੁਲ, ਫਿਰ ਵੀ ਹਾਂ ਥੋੜ੍ਹਾ ਬਹੁਤਾ ਕਿਤੇ ਰਹਿ ਗਿਆ, ਰਹਿ ਗਿਆ, ਝੜ ਜਾਣਗੇ।
ਥੋੜਾ ਬਹੁਤਾ ਰਹਿ ਗਿਆ, ਜਿਹੜਾ ਇੱਕਾ ਦੁੱਕਾ ਜਿਹੜੇ ਰਹਿ ਗਏ ਉਹ ਵੀ ਮਤਲਬ ਝੜ ਜਾਣਗੇ। ਕਿਵੇਂ ਜੀ, ਕੀ ਨਾਂ ਕੀ ਆਪਣਾ ਜੀ?
ਮੇਰਾ ਨਾਮ ਸੋਮਰਾਜ ਹੈ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਰਿਟਾਇਰ ਹੋਇਆ ਪੁਲਿਸ ਦੇ ਵਿੱਚੋਂ।
ਅੱਛਾ, ਪੁਲਿਸ ਡਿਪਾਰਟਮੈਂਟ ਚੋਂ ਰਿਟਾਇਰ ਹੋ।
ਹਾਂਜੀ।
ਕੀ ਲੱਗਦਾ ਤੁਹਾਨੂੰ ਕਿ ਜੋ ਪਹਿਲਾਂ ਨਸ਼ੇ ਦਾ ਰੌਲਾ ਸੀ ਪਿੰਡ ਦੇ ਵਿੱਚ ਜਾਂ ਬੜਾ ਹੱਲਾ ਗੁੱਲਾ ਹੁੰਦਾ ਸੀ ਨਸ਼ੇ ਨੂੰ ਲੈ ਕੇ, ਹੁਣ ਕੀ ਹਾਲਾਤ ਨੇ?
ਦੇਖੋ ਜੀ, ਨਸ਼ਾ ਜਿਹੜਾ ਵਾ ਸਰਕਾਰ ਨੇ ਖਤਮ ਕਰਨਾ ਜਾਂ ਪੁਲਿਸ ਨੇ ਖਤਮ ਕਰਨਾ, ਉਹ ਤਾਂ ਹੈ ਹੀ ਹੈ।
ਹੂੰ
ਜਿੰਨਾ ਚਿਰ ਲੋਕੀ ਨਸ਼ਾ ਕਰਨ ਵਾਲੇ ਮਨ ਨਹੀਂ ਆਪਣਾ ਬਣਾਉਣਗੇ ਵੀ ਅਸੀਂ ਨਸ਼ਾ ਛੱਡਣਾ, ਉਹ ਉਹਨਾਂ ਦੇ ਜਿੱਥੋਂ ਵੀ ਉਪਲਬਧ ਹੋਇਆ, ਜੇ ਇਸ ਪਿੰਡ 'ਚ ਬੰਦ ਹੋਏਗਾ ਤਾਂ ਦੂਸਰੇ ਪਿੰਡ 'ਚ ਜਾ ਕੇ ਲੈ ਆਉਣਗੇ ਜਾਂ ਮਤਲਬ ਹੋਰ ਕੋਈ ਨਾ ਕੋਈ ਢੰਗ ਅਪਣਾ ਲੈਣਗੇ।
ਹੂੰ ਹੂੰ
ਨਸ਼ਾ ਸਰਕਾਰਾਂ ਨੇ ਤੇ ਕਾਫੀ ਆਪਣਾ ਜਿਹੜੀਆਂ ਦਿਖਾਇਆ ਵੀ ਆਪਾਂ ਨਸ਼ਾ ਬੰਦ ਕਰੀਏ, ਤੇ ਹੋਇਆ ਵੀ ਆ, ਹੱਲਾ ਮਾਰਿਆ ਪੁਲਿਸ ਨੇ ਵੀ ਹੁਣ ਹੱਲਾ ਮਾਰਿਆ।
ਜ਼ੋਰ ਨਾਲ ਹੱਲਾ ਮਾਰਿਆ।
ਜਦ ਤੱਕ ਉੱਪਰੋਂ ਹਰੀ ਝੰਡੀ ਨਾ ਹੋਏਗੀ ਤਾਂ ਪੁਲਿਸ ਵੀ ਉਹਨਾਂ ਦੇ ਸੰਕੇਤਾਂ ਤੇ ਚੱਲੇਗੀ।
ਕੀ ਚਾਹੁੰਦੇ ਹੋ ਕਿ ਪਿੰਡ ਦੇ ਵਿੱਚ ਕਿਹੜਾ ਕਿਹੜਾ ਵਿਕਾਸ ਹੋਣਾ ਚਾਹੀਦਾ ਹੋਰ?
ਪਿੰਡ ਦੇ ਵਿੱਚ ਦੇਖੋ ਜੀ, ਇੱਕ ਕੂੜੇ ਦਾ ਡੰਪ ਹੋਣਾ ਚਾਹੀਦਾ ਵਾ।
ਹਾਂਜੀ।
ਕੂੜੇ ਦੀ ਬੜੀ ਪ੍ਰੋਬਲਮ ਹੈ, ਸਾਰੇ ਪਿੰਡਾਂ ਦੀ ਪ੍ਰੋਬਲਮ ਹੈ, ਇਸ ਪਿੰਡ ਦੀ ਵੀ ਪ੍ਰੋਬਲਮ ਹੈ, ਕੂੜੇ ਦੀ ਬੜੀ ਪ੍ਰੋਬਲਮ ਹੈ, ਕੂੜੇ ਦਾ ਡੰਪ ਹੋਣਾ ਚਾਹੀਦਾ ਵਾ। ਇੱਕ ਸਾਡਾ ਐਡਾ ਵੱਡਾ ਪਿੰਡ ਆ, ਇਹਦੇ ਵਿੱਚ ਕੋਈ ਡਿਸਪੈਂਸਰੀ ਵੀ ਆ, ਉਹ ਵੀ ਹੈ, ਐਮਰਜੈਂਸੀ ਇੱਕ ਹਸਪੀਟਲ ਸਰਕਾਰੀ ਜਿਹੜਾ ਹੋਣਾ ਚਾਹੀਦਾ ਜ਼ਰੂਰੀ ਜਿਹੜਾ ਵਾ, ਐਡਾ ਵੱਡਾ ਪਿੰਡ ਹੈ।
ਕਿੰਨੀ ਕਿੰਨੀ ਵੋਟ ਹੈ ਟੋਟਲ ਪਿੰਡ ਦੇ ਵਿੱਚ?
ਇਹ ਤਾਂ 3000 ਤੋਂ ਲਗਭਗ ਉੱਤੇ ਵੋਟ ਆ। ਫਿਰ ਲਾਗੇ ਪਿੰਡ ਗਾਂਧੀਆਂ ਪਿੰਡ ਆ, ਉਹ ਵੀ ਨਾਲ ਜੁਆਇੰਟ ਪਿੰਡ ਆ, ਉਹਦਾ ਕੋਈ ਵੱਖਰਾ ਨਹੀਂ ਹੈਗਾ ਹਿਸਾਬ ਕਿਤਾਬ, ਅਲੱਗ-ਅਲੱਗ ਛੋਟੇ ਪਿੰਡ ਦਾ। ਕੋਈ ਐਮਰਜੈਂਸੀ ਜਿਹੜਾ ਵਾ ਡਾਕਟਰ ਜਿਹੜਾ ਵਾ ਇੱਥੇ ਏਡੇ ਵੱਡੇ ਪਿੰਡ ਦੇ ਵਿੱਚ ਇੱਕ ਅੱਧਾ ਐਮਰਜੈਂਸੀ ਜਿਹੜਾ ਡਾਕਟਰ ਜਿਹੜਾ ਸਿਹਤ ਸਹੂਲਤਾਂ ਨੂੰ ਮੁੱਖ ਰੱਖਦੇ ਜਿਹੜੀ ਸਰਕਾਰ ਕਹਿ ਰਹੀ ਆ, ਉਹਦੇ ਵਾਸਤੇ ਇੱਕ ਐਮਰਜੈਂਸੀ ਜਾਂ ਹਸਪੀਟਲ ਜਿਹੜਾ ਰਾਤ ਵਾਸਤੇ ਵੀ।
ਕਿਉਂ ਸਰਪੰਚ ਸਾਹਿਬ, ਇੱਕ ਰਿਕੁਆਇਰਮੈਂਟ ਆ ਲੋਕਾਂ ਦੀ ਵੀ ਇਹ ਇੱਕ ਹੈਲਥ ਨੂੰ ਲੈ ਕੇ ਥੋੜਾ ਜਿਹਾ ਲੋਕਾਂ ਦੀ ਡਿਮਾਂਡ ਆ, ਹੋਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ ਹੋਣਾ ਚਾਹੀਦਾ ਹੈ ਜੀ।
ਭੇਜੋਗੇ ਸਰਕਾਰ ਨੂੰ ਲੈ ਕੇ ਜਾਂ ਕਿੱਦਾਂ?
ਬਿਲਕੁਲ, ਅਸੀਂ ਆਪਣੀ ਪੰਚਾਇਤ ਵੱਲੋਂ ਵੀ ਇਹ ਮਤਾ ਪਾ ਕੇ ਭੇਜਾਂਗੇ ਸਰਕਾਰ ਨੂੰ, ਐਸੀ ਕੋਈ ਗੱਲ ਨਹੀਂ। ਇੱਕ ਕਿਉਂ ਐਮਰਜੈਂਸੀ ਵੇਲੇ ਗਾਂਧੀਆਂ ਪਨਿਆੜ ਦੋ ਪਿੰਡ ਹੈ ਜੀ, ਇੱਥੇ ਘੱਟੋ ਘੱਟ ਵੀ 6000 ਵੋਟ ਹੋਣੀ ਹੈ ਜੀ। ਤੇ ਐਮਰਜੈਂਸੀ ਵੇਲੇ ਰਾਤ ਨੂੰ ਕਿਤੇ ਵੀ ਸਾਨੂੰ ਜਾਣਾ ਪੈਂਦਾ ਹੈ ਗੁਰਦਾਸਪੁਰ ਜਾਂ ਦੀਨਾਨਗਰ, ਇਸ ਕਰਕੇ ਕਮ ਸੇ ਕਮ 10 ਬੈੱਡ ਦਾ ਤੇ ਹਸਪੀਟਲ ਹੋਣਾ ਚਾਹੀਦਾ ਜੀ।
ਸੋ ਹੋਰ ਵੀ ਬੜੇ ਸਾਰੇ ਲੋਕ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਂ ਕੀ ਆਪਣਾ? ਆਓ ਇੱਧਰ, ਕੋਈ ਗੱਲ ਨਹੀਂ, ਪਿੰਡ ਦੇ ਲੋਕ। ਕੀ ਨਾਂ ਕੀ ਆਪਣਾ?
ਰੂਪ ਲਾਲ।
ਰੂਪ ਲਾਲ ਜੀ, ਕਿੰਨੀ ਕਿੰਨੀ ਉਮਰ ਆਪਣੀ?
ਮੇਰੀ 61 ਸਾਲ।
61 ਸਾਲ। ਤੇ ਸੁਧਾਰ ਵੇਖਿਆ ਕੋਈ ਪਿੰਡ ਦੇ ਵਿੱਚ ਹੋ ਰਹੇ ਨੇ?
ਹਾਂ, ਸੁਧਾਰ ਤੇ ਹੋ ਰਿਹਾ ਜੀ।
ਸੁਧਾਰ ਹੋ ਰਹੇ ਨੇ। ਤੇ ਨਸ਼ੇ ਦੀ ਗੱਲ ਚੱਲੀ ਸੀ, ਨਸ਼ਾ
ਨਸ਼ਾ ਕੁਛ ਪਰਸੈਂਟ ਜਿਹੜਾ 90% ਜਿਹੜਾ ਖਤਮ ਹੋਇਆ।
ਕੁਛ ਪਰਸੈਂਟ ਨਹੀਂ, 90% ਬਹੁਤ ਜ਼ਿਆਦਾ ਹੁੰਦਾ।
90, ਹਾਂ, 90% ਹੋ ਗਿਆ।
ਹਾਂਜੀ, 10% ਰਹਿ ਗਏ ਹਜੇ, ਹਨਾ?
90% ਹੋ ਗਿਆ।
ਉਹ ਵੀ ਐਸਐਸਪੀ ਸਾਹਿਬ ਨੂੰ ਅਸੀਂ ਬੇਨਤੀ ਕਰਾਂਗੇ ਵੀ ਜਿਹੜੇ 10% ਰਹਿ ਗਏ ਉਹਨਾਂ ਦਾ ਵੀ ਕਰੋ ਸਫਾਇਆ, ਕਿਉਂਕਿ ਇਹ ਪਨਿਆੜ ਗਾਂਧੀਆਂ ਦੇ ਨਾਲ ਦਾ ਜਿਹੜਾ ਪਨਿਆੜ ਪਿੰਡ ਹੈ, ਔਰ ਐਸੇ ਪਿੱਛੇ ਚੌਂਕ ਦੇ ਵਿੱਚ ਰਿਫਿਊਜੀ ਕੈਂਪ ਵੀ ਲੱਗਾ ਸੀ, ਜਿੱਥੇ ਦੋ ਦੇਸ਼ਾਂ ਦੇ ਪ੍ਰਧਾਨ ਮੰਤਰੀ ਆਏ ਸਨ, ਪੰਡਿਤ ਜਵਾਹਰ ਲਾਲ ਨਹਿਰੂ ਔਰ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਲਿਆਕਤ ਅਲੀ ਖਾਨ। ਇੱਕ ਬਜ਼ੁਰਗ ਵੀ ਸਾਡੇ ਨਾਲ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਇਹ ਬਜ਼ੁਰਗੋ, ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਇਕਬਾਲ ਸਿੰਘ ਹੈ ਜੀ।
ਕਿੰਨੀ ਉਮਰ ਆਪਣੀ?
82 ਸਾਲ।
82 ਸਾਲ। ਜਦੋਂ 1947 ਚ ਜਦੋਂ ਦੋ ਪ੍ਰਧਾਨ ਮੰਤਰੀ ਦੇਸ਼ਾਂ ਦੇ ਆਏ ਸੀ, ਉਦੋਂ ਤੁਹਾਨੂੰ ਹੋਸ਼ ਹੈਗੀ ਸੀ ਕੋਈ?
ਹਾਂਜੀ, ਨਹੀਂ, ਹੋਸ਼ ਤੇ ਸਾਨੂੰ ਹੈ, ਪਰ ਅਸੀਂ ਹੈ ਉਦੋਂ ਪਾਕਿਸਤਾਨ 'ਚ।
ਅੱਛਾ, ਤੁਸੀਂ ਪਾਕਿਸਤਾਨ ਕਿਹੜੇ ਪਿੰਡ 'ਚ ਸੀ?
ਅਸੀਂ ਮਰੜ ਸੀ ਜੀ, ਜੈਂਤੀਪੁਰ ਲਾਗੇ।
ਜੈਂਤੀਪੁਰ ਲਾਗੇ ਮਰੜ ਸਨ।
ਹਾਂਜੀ।
ਤੇ ਕੀ ਲੱਗਦਾ ਪਿੰਡ ਦੇ ਸੁਧਾਰ ਹੋ ਰਿਹਾ ਕੋਈ?
ਪਿੰਡ ਦੇ ਵਿੱਚ ਸੁਧਾਰ ਕਿੱਥੋਂ ਹੋਣਾ ਜੀ, ਇਹ ਤੇ ਦੁਨੀਆਦਾਰੀ ਦਾ ਚੱਕਰ ਹੀ ਵਿਗੜ ਚੁੱਕਾ ਵਾ, ਇਹਨੂੰ ਸੁਧਾਰਨਾ ਬੜਾ ਮੁਸ਼ਕਲ ਹੈ।
ਅੱਛਾ ਜੀ।
ਇਹ ਇੱਕ ਸਾਡੇ ਪਿੰਡ ਦੀ ਸੜਕ ਪਾਣੀ ਆ, ਉੱਥੇ ਗੋਡੇ ਗੋਡੇ ਪਾਣੀ ਆ ਉੱਥੇ।
ਨਹੀਂ, ਐਸੇ ਪਨਿਆੜ 'ਚ ਕਿ ਗਾਂਧੀਆਂ 'ਚ?
ਪਨਿਆੜ ਚ ਹੈ ਜੀ।
ਅੱਛਾ ਜੀ।
ਹਾਂਜੀ। ਬਾਕੀ ਨਸ਼ੇ ਦੀ ਗੱਲ ਕਰਦੇ, ਨਿਕਾਸੀ ਹੁੰਦੀ ਨਹੀਂ, ਨਾਲੀਆਂ ਬੰਦ ਹੋ ਜਾਂਦੀਆਂ ਨੇ।
ਨਹੀਂ, ਉਹਦੀ ਨਿਕਾਸੀ ਹੈ ਨਹੀਂ ਪਾਣੀ ਦੀ? ਅੱਛਾ, ਮਤਲਬ ਕੁਝ ਲੋਕਾਂ ਦੀ ਡਿਮਾਂਡ ਆ ਵੀ ਜਿਹੜੀ ਪਿੰਡ ਦੇ ਵਿੱਚ ਪਾਣੀ ਇਕੱਠਾ ਹੁੰਦਾ ਉਹਦਾ ਨਿਕਾਸੀ ਜਿਹੜੀ ਹੋਣੀ ਚਾਹੀਦੀ ਹੈ।
ਹਾਂਜੀ।
ਬਜ਼ੁਰਗ ਨੇ 85 ਸਾਲ ਦੇ, ਇਹਨਾਂ ਨੇ ਇਹ ਗੱਲ ਦੱਸੀ ਹੈ।
ਲੋਕਾਂ ਦਾ ਲੰਘਣਾ ਬੜਾ ਮੁਸ਼ਕਲ ਆ ਉੱਥੋਂ ਦੀ। ਬਾਕੀ ਨਸ਼ੇ ਦੀ ਗੱਲ ਜਿਹੜੀ ਕਰਦੇ ਤੇ ਨਸ਼ਾ ਨਹੀਂ ਬੰਦ ਹੋਣਾ, ਜੋ ਮਰਜ਼ੀ ਕਰ ਲੈ ਕੋਈ।
ਨਸ਼ਾ ਓਨਾ ਹੀ ਆ।
ਹਾਂਜੀ।
ਨਸ਼ਾ ਓਨਾ ਹੀ ਆ ਜੀ।
ਨਹੀਂ, ਦੇਖੋ ਸਾਰੇ ਲੋਕੀ ਕਹਿ ਰਹੇ ਵੀ ਫਰਕ ਪਿਆ ਵਾ।
ਇਹ ਗੱਲ ਠੀਕ ਹੈ, ਫਰਕ ਪਿਆ, ਜਿਹੜਾ ਫਰਕ ਪਿਆ ਉਹ ਦੇਖਣ ਨੂੰ ਹੀ ਹੈ, ਵਿੱਚੋਂ ਅੰਦਰ ਉੱਥੇ ਦਾ ਉੱਥੇ ਹੀ ਹੈ ਕੰਮ।
ਕੋਈ ਫਰਕ ਨਹੀਂ ਐਵੇਂ ਮਾੜਾ ਮੋਟਾ ਪਿਆ।
ਅੱਛਾ, ਫਰਕ ਪਿਆ ਵਾ, ਨਾਲੇ ਕਹੀ ਜਾਂਦੇ, ਨਾਲੇ ਕਹਿੰਦੇ ਉੱਥੇ ਹੀ ਆ। ਪਰ ਚਲੋ ਹੋਰ ਲੋਕਾਂ ਨਾਲ ਵੀ ਗੱਲਬਾਤ ਕਰ ਲਾਂਗੇ, ਸਵਾਲ ਪੁੱਛਾਂਗੇ।
ਇਹ ਸਾਡੀ ਗੌਰਮੈਂਟਾਂ ਦਾ ਜਿਹੜਾ ਬੀਜ ਬੀਜਿਆ ਨਾ, ਇਹ ਨਹੀਂ ਮੁੱਕਣਾ।
ਚਲੋ ਕਿਤੇ ਨਾ ਕਿਤੇ ਜਿਹੜਾ ਲੋਕਾਂ ਦਾ ਥੋੜਾ ਜਿਹਾ ਇਹ ਗੁੱਸਾ ਵੀ ਜਿਹੜਾ 10% ਨਸ਼ਾ ਰਹਿ ਗਿਆ, ਉਹ ਵੀ ਜਿਹੜਾ ਉਹ ਖਤਮ ਹੋਣਾ ਚਾਹੀਦਾ। ਤੇ ਸਰਪੰਚ ਸਾਹਿਬ, ਫੇਰ ਇੱਕ ਵਾਰ ਤੁਹਾਡੇ ਕੋਲ ਆਵਾਂਗੇ ਕਿ ਬਜ਼ੁਰਗਾਂ ਨੇ ਦੱਸਿਆ ਵੀ ਨਸ਼ਾ ਜਿਹੜਾ ਉਹ ਖਤਮ ਨਹੀਂ ਹੋ ਸਕਦਾ। ਇਹ ਤਾਂ ਬਿਲਕੁਲ ਤੁਹਾਡੀ ਪਹਿਲੇ ਵਾਲੀ ਗੱਲ ਠੀਕ ਹੈ ਵੀ ਜਿੰਨਾ ਚਿਰ ਲੋਕ ਨਹੀਂ ਚਾਹਣਗੇ, ਲੋਕ ਆਪ ਨਹੀਂ ਛੱਡਣਗੇ, ਖਤਮ ਨਹੀਂ ਹੋਣਾ। ਤੇ ਪਿੰਡ ਦੇ ਲੋਕਾਂ ਨੇ ਕੋਈ ਆਪਣੇ ਵੱਲੋਂ ਉਪਰਾਲਾ ਨਹੀਂ ਕੀਤਾ ਵੀ ਕਿੱਦਾਂ ਨਸ਼ੇ ਮਗਰ ਨਹੀਂ ਜਾਣਾ ਉਹਦੇ ਬੰਦੇ ਦੇ?
ਦੇਖੋ, ਪੰਚਾਇਤ ਵੱਲੋਂ ਪੂਰਾ ਉਪਰਾਲਾ ਜੀ। ਪੰਚਾਇਤ ਕੋਈ ਕਿਸੇ ਦੇ ਮਗਰ ਨਹੀਂ ਜਾਂਦੀ ਇਸ ਕੰਮ ਦੇ।
ਜਿਹੜਾ ਨਸ਼ਾ ਕਰਦਾ,
ਜਿਹੜਾ ਨਸ਼ਾ ਫੜਦਾ, ਪੁਲਿਸ ਪੁਲਿਸ ਫੜਦੀ ਹੈ, ਪਰਚਾ ਲਾਉਂਦਾ, ਕੋਈ ਵੀ ਇਹਦੀ ਜ਼ਮਾਨਤ ਵਾਸਤੇ ਪੰਚਾਇਤ ਵੱਲੋਂ ਕੋਈ ਨਹੀਂ ਜਾਂਦਾ।
ਵੇਚਦਾ,
ਹਾਂ, ਬਾਕੀ ਰਹੀ ਨਸ਼ਾ ਮੁਲਕ ਬਿਲਕੁਲ ਖਤਮ ਹੋਣ ਦੀ, ਇਹਦੇ ਵਿੱਚ ਪਿੰਡ ਦਾ ਸਹਿਯੋਗ ਵੀ ਚਾਹੀਦਾ। ਇਹ ਨੀ ਵੀ ਇਕੱਲਾ ਮੋਹਤਬਾਰਾਂ ਦਾ ਸਹਿਯੋਗ ਚਾਹੀਦਾ।
ਅੱਛਾ,
ਇੱਥੇ ਬਹਿ ਕੇ ਗੱਲਾਂ ਕਰ ਲੈਣੀਆਂ, ਉਹ ਕਰ ਲੈਣਾ, ਉਹ ਮੈਟਰ ਨਹੀਂ ਹੈ। ਮੈਟਰ ਹੈ ਵੀ ਪਿੰਡ ਦੇ ਜੇ ਨਸ਼ਾ ਖਤਮ ਕਰਨਾ, ਸਾਰੇ ਬਜ਼ੁਰਗਾਂ ਦਾ ਵੀ ਸਹਿਯੋਗ ਚਾਹੀਦਾ। ਅੱਗੇ ਸਾਰੇ ਪਿੰਡ ਦਾ ਸਹਿਯੋਗ ਨਾਲ ਪੁਲਿਸ ਦਾ ਸਹਿਯੋਗ ਚਾਹੀਦਾ, ਫਿਰ ਨਸ਼ਾ ਖਤਮ ਹੋ ਸਕਦਾ।
ਬਿਲਕੁਲ ਤੁਹਾਡੀ ਗੱਲ ਠੀਕ ਹੈ। ਇੱਕ ਜੇ ਇਹ ਦੱਸੋ ਵੀ ਪਿੰਡ ਦੇ ਵਿੱਚ ਪਾਣੀ ਦੀ ਸਿਸਟਮ ਠੀਕ ਆ ਰਿਹਾ, ਪਾਣੀ ਪੀਣ ਵਾਲਾ ਪਾਣੀ?
ਪਾਣੀ ਵਾਟਰ ਸਪਲਾਈ ਦਾ ਠੀਕ ਹੈ ਜੀ, ਬਿਲਕੁਲ ਕੋਈ ਪ੍ਰੋਬਲਮ ਨਹੀਂ, ਟਾਈਮ ਟੂ ਟਾਈਮ ਪਾਣੀ ਆ ਰਿਹਾ ਆ।
ਹਾਂਜੀ।
ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ ਕਿ ਉਹ ਸਾਡਾ ਪਿੰਡ ਉੱਚਾ ਨੀਵਾਂ ਆ, ਜਿੱਥੇ ਉਚਾਈ ਆ, ਹਾਈਟ ਤੇ ਘਰ ਨੇ, ਉੱਥੇ ਥੋੜ੍ਹੀ ਕੁ ਪ੍ਰੋਬਲਮ ਆਉਂਦੀ ਹੈ। ਉਹ ਵੀ ਅੱਜ ਕੱਲ੍ਹ
ਇਹ ਪਿੰਡ ਉੱਚਾ ਕਿਉਂ ਆ ਪਿੰਡ ਇਹ?
ਇਹ ਉੱਚਾ ਸਾਨੂੰ ਪੁਰਾਣੇ ਬਜ਼ੁਰਗਾਂ ਨੇ ਦੱਸਿਆ ਸੀ ਵੀ ਇੱਥੇ ਕੋਈ ਭੀਮ ਸੈਨ ਨੇ ਕੋਈ ਇੱਕ ਫੱਟ ਕਹੀ ਦਾ ਫੱਟ ਸੁੱਟਿਆ ਸੀ ਕੋਈ ਮਿੱਟੀ ਦਾ ਜੀ, ਤੇ ਉਹਦੇ ਕਰਕੇ ਜਿੱਥੇ ਜਿੱਥੇ ਪੈ ਗਿਆ ਉੱਥੇ ਉੱਚਾ ਹੋ ਗਿਆ, ਜਿੱਥੇ ਬਾਕੀ ਨੀਵਾਂ ਹੋ ਗਿਆ।
ਅੱਛਾ ਜੀ, ਮਤਲਬ ਪੁਰਾਣੀ ਜਿਹੜੀ ਕਹਾਵਤ ਆ ਪਿੰਡ ਪਨਿਆੜ ਦੇ ਵਿੱਚ।
ਪੁਰਾਣੀ ਹਾਂਜੀ, ਕਹਿੰਦੇ ਜੀ ਇੱਥੇ ਕੋਈ ਪਾਂਡਵ ਵੀ ਕੋਈ ਆਏ, ਕੋਈ ਇਦਾਂ ਦਾ ਕੋਈ ਦੱਸਦੇ ਆ ਕੋਈ।
ਚਲੋ ਪੁਰਾਣਾ ਇਤਿਹਾਸ ਆ, ਉਹ ਅਸੀਂ ਪ੍ਰੋਫੈਸਰ ਰਾਜ ਕੁਮਾਰ ਉਹਨਾਂ ਨੂੰ, ਹਿਸਟਰੀ ਦੇ ਪ੍ਰੋਫੈਸਰ ਨੂੰ, ਉਹਨਾਂ ਨੂੰ ਜ਼ਰੂਰ ਪੁੱਛਾਂਗੇ ਕਿ ਇਸ ਪਿੰਡ ਦੇ ਵਿੱਚ ਕੁਝ ਅਜਿਹੀ ਗੱਲਬਾਤ ਹੈਗੀ ਆ। ਤੁਹਾਡਾ ਕੀ ਨਾਂ ਜੀ ਆਪਣਾ?
ਮੇਰਾ ਨਾਮ ਪ੍ਰੇਮ ਚੰਦ ਹੈ ਜੀ। ਮੈਂ ਪ੍ਰੈਕਟੀਸ਼ਨ ਇੱਥੇ, ਮੈਂ ਬਾਹਰੋਂ ਆਉਣਾ ਗੁਰਦਾਸਪੁਰ ਤੋਂ, 35 ਸਾਲ ਤੋਂ ਮੈਂ ਇੱਥੇ ਹਾਂ।
ਕੀ ਕੰਮ ਕਰਦੇ ਆਪਾਂ? ਹੂੰ
ਔਰ ਮੈਂ ਆਪਣੇ 35 ਸਾਲ ਦਾ ਪਿਛੋਕੜ ਪਿੱਛੋਂ ਦੱਸਣਾ ਚਾਹੁੰਦਾ ਕਿ ਹੁਣ ਦੇ ਸਰਪੰਚ ਤੇ ਕੁਝ ਸਾਲਾਂ ਤੋਂ ਨਹੀਂ ਹੈ, ਕੁਝ ਮਹੀਨਿਆਂ ਤੋਂ ਹੀ ਹੈ, ਪਰ ਕੁਝ ਮਹੀਨਿਆਂ ਤੋਂ ਵੀ ਜੋ ਵੀ ਇਹਨਾਂ ਨੇ ਗਰੋਥ ਕੀਤੀ ਹੈ, ਬਹੁਤ ਅੱਛੀ ਕੀਤੀ ਆ।
ਹੂੰ ਹੂੰ ਅੱਛਾ ਜੀ,
ਜੇ ਅਸੀਂ ਕਰੀਏ ਨਸ਼ੇ ਦੇ ਖਿਲਾਫ ਦੀ ਗੱਲ ਕਰੀਏ ਤੇ ਨਸ਼ੇ ਦਾ ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਦੱਸਿਆ ਵੀ ਇਕੱਲਾ ਬੰਦਾ ਨਾ ਕੋਈ ਸਿਆਸਤਦਾਨ, ਨਾ ਪੁਲਿਸ ਤੇ ਨਾ ਹੀ ਇਕੱਲਾ ਸਰਪੰਚ ਖਤਮ ਕਰ ਸਕਦਾ, ਜਦ ਤੱਕ ਪਬਲਿਕ ਸਾਥ ਨਹੀਂ ਦਿੰਦੀ।
ਬਿਲਕੁਲ ਠੀਕ ਗੱਲ ਕੀਤੀ। ਹੂੰ
ਔਰ ਪਬਲਿਕ ਗੱਲਾਂ ਕਰਨ ਵਾਸਤੇ ਅਸੀਂ ਵੀ ਕਰ ਸਕਦੇ ਹਾਂ, ਪਬਲਿਕ ਵੀ ਕਰਦੀ ਆ। ਹਰ ਘਰ ਦਾ ਬੱਚਾ ਨੂੰ ਪਤਾ ਮਾਂ ਪਿਓ ਨੂੰ ਕਿ ਮੇਰਾ ਬੱਚਾ ਸ਼ਾਮ ਨੂੰ ਕੀ ਖਾ ਕੇ ਆ ਰਿਹਾ, ਕੀ ਪੀ ਕੇ ਆ ਰਿਹਾ।
ਹੂੰ
ਜਦ ਤੱਕ ਲੋਕੀ ਮਾਂ ਪਿਓ ਬੱਚਿਆਂ ਦੇ ਸਹਿਯੋਗ ਨਹੀਂ ਕਰਨਗੇ, ਨਸ਼ਾ ਖਤਮ ਹੋਣ ਨਹੀਂ ਸਕਦਾ। ਪਰ ਉਹਦੇ ਵਿੱਚ ਸਾਨੂੰ ਹਰ ਇੱਕ ਦਾ ਮਾਂ ਪਿਓ ਦਾ ਸਾਥ ਜ਼ਰੂਰੀ ਆ, ਜਿਹੜੀ ਅਸੀਂ ਪ੍ਰੋਫੈਸ਼ਨਲੀ ਤੌਰ ਤੇ ਅਸੀਂ ਦੇਖਿਆ।
ਅੱਛਾ, ਇੱਕ ਚੀਜ਼ ਮੈਂ ਵੇਖੀ ਜੀ ਆਂਦੇ ਆਂਦੇ, ਤਸਵੀਰਾਂ ਵੀ ਸ਼ੇਅਰ ਕਰਾਂਗੇ ਜੀ। ਇਹ ਜਿਹੜਾ ਬਾਜ਼ਾਰ ਆ ਬਹੁਤ ਵੱਡਾ ਬਾਜ਼ਾਰ ਆ ਜੀ ਪਿੰਡ ਦਾ, ਇਹ ਤਾਂ ਗੁਰਦਾਸਪੁਰ ਸ਼ਹਿਰ ਦਾ ਵੱਡਾ ਬਾਜ਼ਾਰ ਇਦਾਂ ਦਾ ਹੀ ਹੈ,
ਨਹੀਂ, ਇਹ ਤੇ ਹਰ ਚੀਜ਼ ਦੀ ਇੱਥੇ।
ਬੜਾ ਪ੍ਰਫੁੱਲਤ ਪਿੰਡ ਹੈ।
ਬਿਲਕੁਲ ਜੀ ਬਿਲਕੁਲ, ਕਿਉਂ ਪਿੰਡ ਕਾਫੀ ਲੱਗਦੇ ਨੇ ਸਰ ਨਾਲ ਇਹਨੂੰ, ਚਾਰ ਪੰਜ ਪਿੰਡ ਆ ਜਿਹੜੇ ਲੱਗਦੇ ਆ ਇੱਥੇ, ਡਾਲਾ ਆ, ਭੋਲਾ ਆ, ਕੋਲੀਆ ਆ, ਮਰਜ਼ਾਨਪੁਰ ਨੇ। ਇਹ ਲਗਭਗ ਲੋਕਲ ਚੀਜ਼ਾਂ ਜਿਹੜੇ ਲੈਣ ਵਾਸਤੇ ਮਿਲ ਜਾਂਦੀਆਂ ਜੀ, ਤੇ ਹਰ ਕੋਈ ਵੀ ਆਈਟਮ ਹੈ ਸਭ ਕੁਝ ਮਿਲ ਜਾਂਦਾ।
ਹੂੰ ਹੂੰ ਸਭ ਕੁਝ ਮਿਲ ਜਾਂਦਾ।
ਸੋ ਇੱਕ ਵਾਰ ਤਸਵੀਰਾਂ ਵੀ ਤੁਹਾਨੂੰ ਸ਼ੇਅਰ ਕਰਾਂਗੇ ਸਾਰੇ ਪਿੰਡ ਦੀਆਂ ਔਰ ਪਿੱਛੇ ਇੱਕ ਵਾਰੀ ਗਲੀ ਵਿਖਾਵਾਂਗਾ ਮੈਂ ਵੀ ਜਿਹੜੀ ਉਹ ਦੇਖੋ ਉੱਚੀ ਗਲੀ ਆ ਔਰ ਉੱਚੀ ਗਲੀ ਚੋਂ ਜਿਹੜੇ ਲੋਕ ਨੀਵੇਂ ਥਾਂ ਆ ਰਹੇ ਨੇ। ਔਰ ਇਹਨਾਂ ਦਾ ਕਹਿਣਾ ਕਿ ਜਿਹੜੇ ਪਾਂਡਵ ਨੇ ਉਹਨਾਂ ਦੇ ਵਿੱਚੋਂ ਭੀਮ ਸੈਨ ਉਹਨਾਂ ਨੇ ਕੋਈ ਮਿੱਟੀ ਦਾ ਟੱਪ ਜਿਹੜਾ ਕਹੀ ਦਾ ਭਰ ਕੇ ਉਹ ਇਸ ਪਿੰਡ ਦੇ ਵਿੱਚ ਸੁੱਟਿਆ ਸੀ, ਜਿਸ ਤੋਂ ਬਾਅਦ ਇਸ ਪਿੰਡ ਦੇ ਵਿੱਚ ਉਚਾਈ ਤੇ ਆ ਔਰ ਬਾਕੀ ਸਾਰਾ ਜਦੋਂ ਬਾਹਰ ਜਾਵਾਂਗੇ ਬਿਲਕੁਲ ਪਿੰਡ ਸਮਤਲ ਹੁੰਦਾ। ਹੋਰ ਵੀ ਲੋਕਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਅੰਕਲ ਜੀ ਦਾ ਨਾਮ ਪੁੱਛਦੇ ਹਾਂ। ਕੀ ਨਾਂ ਜੀ ਆਪਣਾ?
ਮੇਰਾ ਨਾਂ ਸੁਭਾਸ਼।
ਸੁਭਾਸ਼ ਜੀ, ਕਿੰਨੀ ਉਮਰ ਆ?
ਮੇਰੀ 63 ਸਾਲ ਹੈ।
63 ਸਾਲ। ਕੀ ਸੁਧਾਰ ਵੇਖਣਾ ਚਾਹੁੰਦੇ ਹੋ ਪਿੰਡ ਦੇ ਵਿੱਚ?
ਪਿੰਡ 'ਚ ਸੁਧਾਰ ਜੀ, ਮੇਰੀ 60-65 ਸਾਲ ਉਮਰ ਤੱਕ ਅਜੇ ਤੱਕ ਹੋਇਆ ਕੋਈ ਨਹੀਂ।
ਅੱਛਾ ਜੀ।
ਅੱਗੇ ਹੁਣ ਦੇਖੋ ਕੀ ਬਣਦਾ।
ਨਹੀਂ, ਪਿੰਡ ਦੇ ਵਿੱਚ ਚਾਹੁੰਦੇ ਕੀ, ਕੀ ਵੇਖਣਾ ਕੀ ਚਾਹੁੰਦੇ ਹੋ, ਕੀ ਸੁਧਾਰ ਹੋਣਾ ਚਾਹੀਦਾ?
ਸੁਧਾਰ ਹੋਣਾ ਕੀ ਜੀ, ਪਹਿਲੇ ਸਰਪੰਚ ਸਾਹਿਬ ਬਣੇ, 60 ਸਾਲ ਕੀਤੇ ਉਹਨਾਂ ਨੇ, ਉਹ ਤੇ ਗ੍ਰਾਮ ਸੂਚੀ 'ਚ ਪਨਿਆੜ ਆ ਗਿਆ।
ਅੱਛਾ ਜੀ।
ਤੇ ਉਹ ਤੇ ਗ੍ਰਾਮ ਸੂਚੀ ਆਈ ਨਹੀਂ।
ਤੇ ਹੁਣ ਕੀ ਸੁਧਾਰ ਵੇਖਣਾ ਚਾਹੁੰਦੇ ਹੋ, ਦੱਸੋ ਕੋਈ ਹੋਰ?
ਸਰਪੰਚ ਨੇ ਆਇਆ ਨੇ, ਨਵੇਂ ਨੇ ਗਲੀਆਂ ਗੁਲੀਆਂ ਵਿਚਾਰੇ ਨੇ ਬਣਾ ਦਿੱਤੀਆਂ ਨੇ।
ਬਣਾ ਦਿੱਤੀ, ਫਿਰ ਸੁਧਾਰ ਹੋਇਆ ਹੀ ਆ ਨਾ?
ਹਾਂਜੀ, ਹੋਇਆ ਜੀ, ਹੋਇਆ।
ਚਲੋ, ਇਹ ਪਿੰਡ ਦੇ ਲੋਕ ਸੀ ਸਾਰੇ। ਆਹ ਤਸਵੀਰਾਂ ਇੱਕ ਵਾਰੀ ਫਿਰ ਪਿੱਛੋਂ ਦੀ ਸ਼ੇਅਰ ਕਰ ਲੈਂਦੇ ਆ। ਸਰਪੰਚ ਸਾਹਿਬ ਨੇ ਆਵਾਜ਼ ਦਿੱਤੀ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਹਾਂਜੀ ਸਰਪੰਚ ਸਾਹਿਬ।
ਭਾਈ, ਇੱਕ ਬਹੁਤ ਵੱਡੀ ਰਿਕੁਐਸਟ ਹੈ ਮੇਰੀ, ਸਰਕਾਰ ਅੱਗੇ ਵੀ ਰਿਕੁਐਸਟ ਹੈ, ਤੁਹਾਡੇ ਅੱਗੇ ਵੀ ਰਿਕੁਐਸਟ ਹੈ, ਤੁਹਾਡੇ ਜ਼ਰੀਏ ਮੈਂ ਗੱਲ ਕਰਨਾ ਚਾਹੁੰਦਾ। ਸਾਡੇ ਪਿੰਡ ਸ਼ੂਗਰ ਮਿਲ ਹੈ ਨਾ ਜਿਹੜੀ, ਸਾਡੇ ਪਿੰਡ ਦਾ ਰਕਬਾ ਹੈ, ਪਨਿਆੜ ਦੇ ਰਕਬੇ ਵਿੱਚ ਸ਼ੂਗਰ ਮਿਲ ਬਣੀ ਹੈ। ਬਹੁਤ ਰਿਕੁਐਸਟ ਹੈ ਮੇਰੀ,
ਹੰਬਲ ਰਿਕੁਐਸਟ।
ਹੰਬਲ ਰਿਕੁਐਸਟ ਹੈ ਸਰਕਾਰ ਅੱਗੇ ਵੀ ਸਾਡੇ ਪਿੰਡ ਦੇ ਰਕਬੇ ਵਿੱਚ ਸ਼ੂਗਰ ਮਿਲ ਬਣੀ ਹੈ, ਪਰ ਸਾਡੇ ਪਿੰਡ ਦਾ ਬੰਦਾ 1% ਵੀ ਉੱਥੇ ਸਰਵਿਸ ਸਰਵਿਸ ਨਹੀਂ ਕਰਦਾ, ਜਦ ਕਿ ਪਿੰਡ ਦਾ ਪਾਣੀ ਖਰਾਬ ਹੋ ਚੁੱਕਿਆ, ਪਿੰਡ ਦੇ ਪ੍ਰਦੂਸ਼ਣ ਖਰਾਬ ਹੋ ਚੁੱਕਿਆ, ਪਿੰਡ ਦੇ ਸੁਆਹ ਸਾਡੇ ਸਿਰਾਂ 'ਚ ਪੈ ਰਹੀ ਹੈ ਮਿੱਲ ਦੀ।
ਮੁਲਾਜ਼ਮ ਨਹੀਂ ਹੈਗਾ।
ਸਾਰਾ ਬਿਮਾਰੀਆਂ ਵੇ ਸਾਡਾ ਪਿੰਡ ਚੱਲ।
ਕਿਸ ਤਰ੍ਹਾਂ ਦੀਆਂ ਬਿਮਾਰੀਆਂ ਨੇ ਪਿੰਡ ਦੇ ਵਿੱਚ?
ਦੇਖੋ, ਲਗਭਗ ਹਰ ਤਰ੍ਹਾਂ ਦੀ ਬਿਮਾਰੀ, ਜੋ ਵੀ ਅੱਜ ਕੱਲ੍ਹ ਬਿਮਾਰੀ ਹੈ, ਕੋਈ ਟੀਬੀ ਦੇ ਮਰੀਜ਼ ਵੀ ਨੇ ਹੈਗੇ ਆ ਕੋਈ ਇੱਕ ਦੋ ਬੰਦੇ।
ਅੱਛਾ ਜੀ।
ਕੋਈ ਹੋਰ ਤਰ੍ਹਾਂ ਦੇ ਵੀ, ਕੈਂਸਰ ਦੇ ਵੀ।
ਕੈਂਸਰ ਦੇ ਕਿੰਨੇ ਪੇਸ਼ੈਂਟ ਆ ਪਿੰਡ ਦੇ ਵਿੱਚ?
ਹੋ ਸਕਦਾ ਕੈਂਸਰ ਦੇ ਵੀ ਹੋਣ, ਪਰ ਮੈਂ ਹਾਂ।
ਹਾਂਜੀ, ਕਿੰਨੇ ਪੇਸ਼ੈਂਟ ਆ ਇਸ ਪਿੰਡ ਦੇ ਵਿੱਚ? ਕਿੱਦਾਂ ਤੁਸੀਂ ਕਹਿ ਸਕਦੇ ਹੋ?
ਮੈਂ ਖੁਦ ਗਿਆ ਜੀ ਉਹਨਾਂ ਕੋਲ।
ਅੱਛਾ।
ਇਲਾਜ ਕਰਵਾਉਣ ਦੇ।
ਇਲਾਜ ਕਰੋ। 20-25 ਪਿੰਡ ਦੇ ਵਿੱਚ ਕੈਂਸਰ ਦੇ ਪੇਸ਼ੈਂਟ ਤੇ ਹੋਰ ਸਰਪੰਚ?
ਇਸ ਕਰਕੇ ਕਿ ਪਾਣੀ ਦੀ ਵਜ੍ਹਾ ਕਰਕੇ ਸਾਰਾ ਮਿੱਲ ਦਾ ਪ੍ਰਦੂਸ਼ਿਤ ਪਾਣੀ ਜਿਹੜਾ ਵਾ, ਉਹ ਜਿੱਥੋਂ ਤੱਕ ਵੀ ਏਰੀਆ ਰੰਗ ਹੈਗਾ ਮਿੱਲ ਦਾ ਪਾਣੀ ਦਾ, ਜਿੱਥੋਂ ਤੱਕ ਉਹਦਾ ਏਰੀਆ, ਉੱਥੋਂ ਤੱਕ ਉਹ ਫੈਲ ਚੁੱਕਿਆ। ਔਰ ਤੁਸੀਂ ਬੰਬੀਆਂ ਚੈੱਕ ਕਰ ਸਕਦੇ ਹੋ, ਬਾਹਰ ਟਿਊਬਵੈੱਲ ਜਾ ਕੇ ਬੰਬੀ ਦਾ ਪਾਣੀ ਜਿਹੜਾ ਯੈਲੋ ਕਲਰ ਦਾ ਨਿਕਲ ਰਿਹਾ। ਜੇ ਉਹ ਪਾਣੀ ਯੈਲੋ ਕਲਰ ਦਾ, ਬਾਹਰ ਮਿੱਟੀ ਪੀਲੀ ਹੋ ਸਕਦੀ ਆ, ਤਾਂ ਤੁਸੀਂ ਇੱਕ ਪੀਓਗੇ, ਉਹ ਘੁੱਟਦੇ ਹੋ, ਤੁਹਾਨੂੰ
ਦੇਖੋ ਜੀ, ਇਹ ਬੜੀ ਵੱਡੀ ਇੱਕ ਗੱਲ ਇਹਨਾਂ ਨੇ ਕਹੀ ਹੈ ਕਿ ਪਿੰਡ ਦੇ ਵਿੱਚ ਜਿਹੜਾ ਉਹ ਕੈਂਸਰ ਫੈਲ ਰਿਹਾ, ਕਿਉਂਕਿ ਸ਼ੂਗਰ ਮਿਲ ਪਨਿਆੜ ਬਿਲਕੁਲ ਲਾਗੇ ਔਰ ਉਹਦੇ ਜਿਹੜਾ ਜ਼ਮੀਨ ਦੇ ਵਿੱਚ ਪਾਣੀ ਜਾ ਰਿਹਾ, ਗੰਦਾ ਪਾਣੀ ਜਾ ਰਿਹਾ ਔਰ ਪਿੰਡ ਦੇ ਜਿਹੜੇ ਟਿਊਬਵੈੱਲ ਨੇ ਉਹਨਾਂ ਵਿੱਚ ਵੀ ਜਿਹੜਾ ਉਹ ਪਾਣੀ ਪੀਲਾ ਆ ਰਿਹਾ। ਔਰ ਕਿਤੇ ਨਾ ਕਿਤੇ ਇਹ ਆਪਣੇ ਆਪ 'ਚ ਇੱਕ ਬੜੀ ਵੱਡੀ ਔਰ ਜਾਂਚ ਦਾ ਵਿਸ਼ੇ ਵੀ ਹੈ ਵੀ ਇਸ ਪਿੰਡ ਦੇ ਵਿੱਚ ਵਾਕਈ 20 ਤੋਂ 25 ਇਹਨਾਂ ਨੇ ਕੈਂਸਰ ਦੇ ਪੇਸ਼ੈਂਟ ਵੀ ਦੱਸ ਦਿੱਤੇ ਨੇ, ਹੋਰ ਵੀ ਜਿਹੜੇ ਤਰ੍ਹਾਂ ਤਰ੍ਹਾਂ ਦੀ ਬਿਮਾਰੀਆਂ ਦੇ ਪੇਸ਼ੈਂਟ ਹੈਗੇ ਨੇ। ਹਾਂਜੀ।
ਤਰ੍ਹਾਂ ਤਰ੍ਹਾਂ ਦੇ ਸੀਜ਼ਨ ਦੇ ਜਦੋਂ ਆਉਂਦੀ ਆ, ਪਾਣੀ ਦੀ ਵਜ੍ਹਾ ਕਰਕੇ ਕਈ ਤਰ੍ਹਾਂ ਦੀ ਪੇਟ ਦੀਆਂ ਬਿਮਾਰੀਆਂ ਆਮ ਹੀ ਲੋਕਾਂ ਨੂੰ ਜਕੜ ਲੈਂਦੀਆਂ। ਜੋ ਗਰੀਬ ਪਬਲਿਕ ਆ, ਉਹ ਤੇ ਇਲਾਜ ਤੋਂ ਕਈ ਵਾਰੀ ਉਹਨਾਂ ਦੀ ਡੈਥ ਵੀ ਹੋ ਚੁੱਕੀ ਆ, ਜਿਹੜੀ ਕਿ ਰਿਕਾਰਡ ਦੇ ਵਿੱਚ ਨਹੀਂ ਆ। ਔਨ ਰਿਕਾਰਡ ਉਹੀ ਹੋਏਗੀ ਜੋ ਹਸਪੀਟਲ ਜਾਏਗਾ ਬੰਦਾ, ਉਹਦੀ ਰਿਕਾਰਡ ਹੋਣੀ ਆ। ਬਟ ਇਹ ਕਿੱਥੋਂ ਸ਼ੁਰੂ ਹੁੰਦੀ ਆ? ਇਹਦੀ ਸ਼ੁਰੂਆਤ ਵਿੱਚ ਸ਼ੂਗਰ ਮਿਲ ਦਾ ਦੂਸ਼ਿਤ ਪਾਣੀ ਆ।
ਸੋ ਕਿਤੇ ਨਾ ਕਿਤੇ ਹੈਲਥ ਡਿਪਾਰਟਮੈਂਟ ਔਰ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਵੀ ਇਹ ਬੇਨਤੀ ਕਰਾਂਗੇ ਵੀ ਇਸ ਪਿੰਡ ਦੇ ਵਿੱਚ ਸਰਵੇ ਕਰਵਾਇਆ ਜਾਵੇ ਔਰ ਇਸ ਪਿੰਡ ਦੇ ਵਿੱਚ ਜਾਂਚ ਕੀਤੀ ਜਾਵੇ ਵੀ ਆਫਟਰ ਆਲ ਕਿਵੇਂ ਇਹ ਕੈਂਸਰ ਫੈਲ ਰਿਹਾ ਇਸ ਪਿੰਡ ਦੇ ਵਿੱਚ। 20 ਤੋਂ 25 ਸੰਖਿਆ ਬਹੁਤ ਵੱਡੀ ਇੱਕ ਸੰਖਿਆ। ਔਰ ਪਿੰਡ ਦੀ ਜਿਹੜੀਆਂ ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਣੇ, ਕਿਉਂਕਿ ਪਿੰਡ ਬਹੁਤ ਵੱਡਾ ਔਰ ਬੜਾ ਪ੍ਰਫੁੱਲਿਤ ਪਿੰਡ ਹੈ। ਪਿੰਡ ਦੇ ਵਿੱਚ ਮੌਜੂਦ ਹਾਂ ਤੇ ਪਨਿਆੜ ਪਿੰਡ ਦੇ ਵਿੱਚ ਸਾਡੇ ਨਾਲ ਪਿੰਡ ਦੇ ਸੂਝਵਾਨ ਲੋਕ ਜਿਹੜੇ ਤਸਵੀਰਾਂ ਦੇ ਵਿੱਚ ਵਿਖਾਏ ਜਾਣ ਖੜੇ ਨੇ ਔਰ ਪਿੰਡ ਦਾ ਇਤਿਹਾਸ ਇੱਕ ਬਹੁਤ ਹੀ ਇਤਿਹਾਸ ਦੇ ਵਿੱਚ ਮਹੱਤਵ ਰੱਖਦਾ। ਔਰ ਪ੍ਰੇਮ ਜੀ, ਪਹਿਲਾਂ ਤੇ ਤੁਹਾਡਾ ਸਵਾਗਤ ਹੈ, ਇਹ ਦੱਸ ਦਿਓ ਵੀ ਪਿੰਡ ਦਾ ਇਤਿਹਾਸ ਕੀ ਹੈ ਪਨਿਆੜ ਦਾ?
ਓਕੇ ਜੀ, thank you. ਮੈਂ ਤੁਹਾਡੇ ਚੈਨਲ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਇਸ ਪਿੰਡ ਦੇ ਪਨਿਆੜ ਦੇ ਵਿੱਚ ਜੇ ਇਤਿਹਾਸ ਦੀ ਗੱਲ ਕਰੀਏ ਤੇ ਪੂਰੇ ਗੁਰਦਾਸਪੁਰ ਤੋਂ ਪਹਿਲਾਂ ਇਹ ਪਨਿਆੜ ਵਸ ਚੁੱਕਿਆ ਸੀ, ਜੋ ਕਿ ਬਹੁਤ ਹੀ ਇਤਿਹਾਸ ਰੱਖਦਾ। ਪੂਰੇ ਜ਼ਿਲ੍ਹੇ ਦੇ ਵਿੱਚ ਇਹ ਪਿੰਡ ਸਭ ਤੋਂ ਅੱਪਰ ਲੈਵਲ 'ਚ ਆਉਂਦਾ। ਇੱਥੋਂ ਦਾ ਇਤਿਹਾਸ ਹੈ ਕਿ ਇੱਥੋਂ ਦੇ ਬ੍ਰਾਹਮਣ ਦੱਤ, ਜੋ ਕਿ ਉਹ ਉਸ ਟਾਈਮ ਦੇ ਇੱਕ ਕਿਲ੍ਹੇ ਦੇ ਰੂਪ 'ਚ ਇੱਥੇ ਰਹਿੰਦੇ ਸੀਗੇ ਤੇ ਉਸ ਟਾਈਮ ਮੁਗਲਾਂ ਦਾ ਰਾਜ ਸੀ। ਉਹਨਾਂ ਨਾਲ ਇਹਨਾਂ ਦੀ, ਮੁਗਲਾਂ ਔਰ ਦੱਤਾਂ ਦੀ ਆਪਸ ਵਿੱਚ ਜਿਹੜੀ ਵਿੱਚ ਵੈਰ ਵਿਰੋਧ ਚੱਲਦਾ ਸੀਗਾ। ਸੋ ਉਸ ਟਾਈਮ ਤੇ ਦੱਤਾਂ ਦਾ ਇੱਕ ਅਸੂਲ ਹੁੰਦਾ ਸੀਗਾ, ਖਾਣਾ ਖਾਣ ਲੱਗੇ ਕਿਸੇ ਨਾਲ ਗੱਲਬਾਤ ਨਹੀਂ ਕਰਨੀ, ਪ੍ਰਸ਼ਾਦਾ ਛਕਣ ਲੱਗੇ ਕਿਸੇ ਨਾਲ ਉਹਨਾਂ ਨੇ ਬੋਲਚਾਲ ਤੇ ਹਥਿਆਰਾਂ ਨੂੰ ਹੱਥ ਨਹੀਂ ਸੀ ਲਾਉਂਦੇ, ਜੋ ਕਿ ਉਸ ਟਾਈਮ ਤੇ ਜੇ ਇੱਕ ਬੜਾ ਵਧੀਆ ਸਾਡੇ ਪ੍ਰਚਲਿਤ ਸੀਗਾ ਔਰ ਬੜਾ ਸੁੱਚਾ ਸੁੱਚਾ ਉਹਨਾਂ ਦਾ ਇੱਕ ਰੀਤ ਸੀਗੀ, ਰਿਵਾਜ ਸੀਗਾ। ਉਹਨਾਂ ਦਾ ਫਾਇਦਾ ਉਠਾ ਕੇ ਮੁਗਲਾਂ ਨੇ ਧੋਖੇ ਨਾਲ ਉਹਨਾਂ ਨੂੰ ਉਸ ਟਾਈਮ ਤੇ ਖਾਣਾ ਖਾਂਦਿਆਂ ਨੂੰ ਪੂਰੇ ਨੂੰ ਇੱਕ ਕਿਲ੍ਹਾ ਤਹਿਸ ਨਹਿਸ ਕਰਕੇ ਤੇ ਉਹਨਾਂ ਦਾ ਕਤਲੇਆਮ ਕਰਤਾ ਸੀ। ਲੇਕਿਨ ਉਹੀ ਜਿਹੜੀ ਕਤਲੇਆਮ ਕਰਕੇ ਕਿਲ੍ਹਾ ਫਿਰ ਮੁੜ ਕੇ ਢਹਿ ਢੇਰੀ ਹੋ ਗਿਆ ਤੇ ਇਹ ਇੱਥੇ ਉਜਾੜ ਪੈ ਗਈ। ਜਿਹੜੇ ਉਸ ਟਾਈਮ ਬਚੇ ਦੱਤ ਸੀਗੇ, ਉਹ ਫਿਰ ਜਾ ਕੇ ਗੁਰਦਾਸਪੁਰ ਗੁਰਦਿੱਤਾ ਦੱਤ ਵਸਿਆ, ਜਿਹਨੇ ਗੁਰਦਾਸਪੁਰ ਨੂੰ, ਜ਼ਿਲ੍ਹੇ ਨੂੰ ਵਸਾਇਆ ਸੀਗਾ। ਉਸ ਤੋਂ ਬਾਅਦ ਇਹ ਪਨਿਆੜ ਦੇ ਵਿੱਚ ਹਾਂਜੀ, ਮਹੰਤ ਗੁਰੀਆ ਇੱਕ ਦੱਤ ਸੀਗਾ।
ਮਹੰਤ ਗੁਰੀਆ ਦੇ ਨਾਂ ਤੇ ਵਸਿਆ ਸੀ। ਅੱਛਾ ਜੀ।
ਜੋ ਕਿ ਪਨਿਆੜ ਦਾ ਹੀ ਵਸਨੀਕ ਸੀਗਾ ਤੇ ਦੁਬਾਰਾ ਜਾ ਕੇ ਉਹਨੂੰ ਗੁਰਦਾਸਪੁਰ ਵਸਾਇਆ ਸੀ। ਇੱਥੇ ਦੀ ਹਿਸਟਰੀ ਅਜੇ ਵੀ ਤੁਸੀਂ ਦੇਖ ਸਕਦੇ ਹੋ, ਪੁੱਟ ਸਕਦੇ ਹੋ। ਜਦੋਂ ਕਿਤੇ ਵੀ ਤੁਸੀਂ ਇੱਥੇ ਬੋਰ ਕਰਦੇ ਹੋ ਜਾਂ ਥੱਲੇ ਕੋਈ ਗਟਰ ਵਗੈਰਾ, ਮਿੱਟੀ ਪੁੱਟਦੇ ਹੋ, 10 ਫੁੱਟ, 8 ਫੁੱਟ, 20 ਫੁੱਟ ਤੱਕ ਤੁਹਾਨੂੰ ਹੱਡੀਆਂ ਦੇ ਪਿੰਜਰ, ਪੂਰੀ ਪੂਰੀ ਖੋਪੜੀਆਂ ਔਰ ਪੂਰਾ ਪੂਰਾ ਆਦਮੀ ਦਾ ਜਿਹੜਾ
ਸਕੈਲਟਨ ਜਿਹੜਾ ਹੈਗਾ।
ਕੰਗਾਲ ਵਗੈਰਾ ਮਿਲੇਗਾ। ਸੋ ਇਹ ਉਹੀ ਹਿਸਟਰੀ ਆ ਜਿਹੜੀ ਕਿ ਸਾਡੇ ਤੋਂ ਬਹੁਤ ਅਲੋਪ ਹੋ ਚੁੱਕੀ ਹੈ, ਜਿਹੜੇ ਆਮ ਲੋਕਾਂ ਨੂੰ ਜਾਂ ਪਿੰਡ ਦੀ ਪਬਲਿਕ ਨੂੰ ਪੁੱਛਿਆ ਜਾਏ ਤੇ ਨਹੀਂ ਪਤਾ।
ਔਰ ਪਰ ਪਿੰਡ ਦੇ ਵਿੱਚ ਜ਼ਿਆਦਾਤਰ ਇਹੋ ਹੀ ਹੈਗਾ ਸੀ ਵੀ ਇੱਥੇ ਦੋ ਦੇਸ਼ਾਂ ਦੇ ਪ੍ਰਧਾਨ ਮੰਤਰੀ ਹੈ, ਜੋ ਸਾਨੂੰ ਵੀ ਪਤਾ ਸੀ।
ਹਾਂਜੀ, ਹਾਂਜੀ।
ਔਰ ਤੁਸੀਂ ਅੱਜ ਨਵੀਂ ਗੱਲ ਦੱਸੀ ਹੈ।
ਇਹ ਜਿਹੜੀ ਹਿਸਟਰੀ ਆ, ਇਹ ਬੇਸ਼ੱਕ ਪਿਛਲਾ ਤੁਸੀਂ ਪੰਨੇ ਫਰੋਲ ਕੇ ਦੱਸ ਸਕਦੇ ਹੋ। ਇੱਥੋਂ ਦੇ ਬਹੁਤ ਇਤਿਹਾਸਕਾਰ।
ਪਿੰਡ ਦੇ ਵਿੱਚ ਕਿਤੇ ਲਿਖਿਆ ਹੋਇਆ ਕੁਛ, ਮਤਲਬ ਬੋਰਡ ਬਾਰਡ ਲੱਗਾ ਹੋਇਆ?
ਨਹੀਂ, ਪਿਛਲੇ ਇਤਿਹਾਸ ਕਿਸੇ ਨੇ ਉਹ ਉਜਾਗਰ ਹੀ ਨਹੀਂ ਕੀਤਾ, ਕਿਉਂਕਿ ਅਸੀਂ ਸਰਪੰਚ ਸਾਹਿਬ ਨੂੰ ਤੁਹਾਡੇ ਰਾਹੀਂ ਵੀ ਉਸ ਤਰ੍ਹਾਂ ਵੀ ਬੇਨਤੀ ਕਰਾਂਗੇ ਕਿ ਕੁਛ ਆਪਣੇ ਪਿੰਡ ਦੀਆਂ ਪਿਛੋਕੜ ਜਿਹੜੀਆਂ ਉਪਲਬਧੀਆਂ, ਪਿਛੋਕੜ ਇਤਿਹਾਸ ਆ ਉਹਦੇ ਬੋਰਡ ਲਾਏ ਜਾਣ ਤੇ ਆਉਣ ਵਾਲੀ ਜਨਰੇਸ਼ਨ ਨੂੰ ਉਹਦੇ ਬਾਰੇ ਜਾਗਰੂਕ ਕੀਤਾ ਜਾਏ ਕਿ ਸਾਡਾ ਪਿਛੋਕੜ ਕੀ ਆ, ਸਾਡਾ ਇਤਿਹਾਸ ਕੀ ਆ, ਅਸੀਂ ਜਿੱਥੇ ਰਹਿ ਰਹੇ ਹਾਂ ਉਹ ਪਿੰਡ ਦਾ ਅਸਲੀਅਤ ਪਿਛੋਕੜ ਕੀ ਆ।
ਉਹਦੇ ਬੋਰਡ ਲਾਏ ਜਾਣ। ਸੋ ਇਹ ਬੜੀ ਵੱਡੀ ਇਹਨਾਂ ਨੇ ਗੱਲ ਦੱਸੀ ਹੈ ਜੀ। ਇਸ ਦੱਤਿਆਂ ਦਾ ਪਿੰਡ ਸੀ ਔਰ ਪਿੰਡ ਦਾ ਜਿਹੜਾ ਇਤਿਹਾਸ ਕਾਫੀ ਵੱਡਾ। ਔਰ ਚਲੋ ਇਹ ਗੱਲ ਹੈ ਵੀ ਜਿਹੜੀ ਆਉਣ ਵਾਲੀ ਜਨਰੇਸ਼ਨ ਉਹਨਾਂ ਨੂੰ ਨਹੀਂ ਇਸ ਪਿੰਡ ਬਾਰੇ ਪਤਾ। ਸਾਨੂੰ ਵੀ ਜਿਹੜਾ ਉਹ ਇਹਨਾਂ ਕੋਲੋਂ ਹੀ ਪਤਾ ਲੱਗਾ। ਅਸੀਂ ਤੇ ਇਹ ਸੋਚਿਆ ਵੀ 1947 ਦੇ ਵਿੱਚ ਜਿਹੜੇ ਦੋ ਦੇਸ਼ਾਂ ਦੇ ਪ੍ਰਧਾਨ ਮੰਤਰੀ ਆਏ ਸੀ, ਪਰ ਜਿਹੜਾ ਹੁਣ ਇਹਨਾਂ ਨੇ ਇਤਿਹਾਸ ਦੱਸਿਆ ਸ਼ਾਇਦ ਉਹ ਸੱਚ। ਤੁਹਾਡੇ ਕੋਲੋਂ ਇਹ ਜਿਹੜਾ ਇਤਿਹਾਸ ਦੀ ਤੁਸੀਂ ਗੱਲ ਕੀਤੀ,
ਇਤਿਹਾਸ ਮੇਰੇ ਕੋਲ ਵਿਦ ਕਾਪੀ, ਤੁਸੀਂ ਸਾਲ ਬਾਅਦ ਇੱਕ ਅਖਬਾਰ ਛਪਦੀ ਆ ਵਿਦ ਪੰਜਾਬੀ ਅਖਬਾਰ ਜਾਗਰਣ, ਪੰਜਾਬੀ ਜਗਬਾਣੀ, ਇਹਦੇ ਵਿੱਚੋਂ ਮੈਂ ਜਿਹੜੀਆਂ ਕਟਿੰਗਾਂ ਰੱਖੀਆਂ ਹੋਈਆਂ, ਜਦੋਂ ਕਿਤੇ ਮੌਕਾ ਮਿਲੇ ਮੈਂ ਤੁਹਾਨੂੰ ਵੀ ਦਿਖਾ ਸਕਦਾ।
ਅੱਛਾ, ਉਹਦੇ 'ਚ ਛਪਿਆ ਹੋਇਆ?
ਉਹਦੇ 'ਚ ਛਪਿਆ ਹੋਇਆ ਪੂਰਾ।
ਸੋ ਇਹ ਚੀਜ਼ਾਂ ਜਿਹੜੀਆਂ ਇਹਨਾਂ ਨੇ ਵਿਦ ਐਵੀਡੈਂਸ ਵੀ ਸਾਂਭ ਕੇ ਰੱਖੇ ਨੇ। ਉਹ ਇਹ ਪਨਿਆੜ ਪਿੰਡ ਆ। ਪਨਿਆੜ ਪਿੰਡ ਦੀਆਂ ਗਲੀਆਂ ਸੜਕਾਂ ਤੁਹਾਡੇ ਨਾਲ ਸਾਰੀਆਂ ਅਸੀਂ ਦਿਖਾਉਂਦੇ ਆ ਤੇ ਇੱਕ ਵਾਰੀ ਇਹ ਵੀ ਦੱਸਾਂਗੇ ਤੁਹਾਨੂੰ ਕਿ ਜਿਹੜਾ ਪਿੰਡ ਦੇ ਵਿੱਚ ਵਿਕਾਸ ਆ, ਉਹ ਸਰਪੰਚ ਸਾਹਿਬ ਨੇ ਦੱਸਿਆ ਵੀ ਕਾਫੀ ਸਾਰੀਆਂ ਗੱਲਾਂ ਜਿਹੜੀਆਂ ਸਰਕਾਰ ਦੇ ਧਿਆਨ 'ਚ ਲਿਆ ਚੁੱਕੇ ਨੇ ਔਰ ਰੇਲਵੇ ਸਟੇਸ਼ਨ ਦੀ ਮੰਗ ਕੀਤੀ ਜਾ ਰਹੀ ਹੈ, ਹੈਲਥ ਕੇਂਦਰ ਇੱਥੇ ਖੋਲ੍ਹਣ ਦੀ ਗੱਲ ਕੀਤੀ ਜਾ ਰਹੀ ਹੈ। ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਬਾਲਕ੍ਰਿਸ਼ਨ ਕਾਲੀਆ, ਨਿਊਜ਼ ਸਟੇਟ ਪੰਜਾਬ, ਹਰਿਆਣਾ, ਹਿਮਾਚਲ।